ਖੁਸ਼ੀਆਂ ਦਾ ਮਿੱਤਰੋ। ਚੰਗਾ ਗੇਟ ਵੱਜਾ, ਉਦਣ ਦਾ ਦਾਗ ਹੀ ਨਹੀਂ ਗਿਆ।
ਓ ਮੰਗੂ ਵੀਰ, ਘਰੇ ਈ ਆ?
ਓ ਆ ਜਾ, ਗੇਟ ਖੁੱਲ੍ਹਾ ਈ ਆ।
ਓਏ ਆਹ ਲੜੀਆਂ ਲੁੜੀਆਂ ਤੇ ਲਾਹ ਲੈਣੀਆਂ ਸੀ।
ਓ ਲਾਹ ਲੈਨੇ ਆਂ, ਐਡੀ ਵੀ ਕੀ ਕਾਹਲੀ ਆ, ਅਜੇ ਕਿਹੜਾ ਵਿਆਹ ਦਾ ਚਾਅ ਲੱਥ ਗਿਆ। ਆ ਜਾ, ਅੰਦਰ ਬਹਿਨੇ ਆਂ।
ਓ ਨਹੀਂ ਨਹੀਂ, ਮੈਨੂੰ ਮੋਟਰਸਾਈਕਲ ਚਾਹੀਦਾ ਸੀ ਯਾਰ।
ਅੱਛਾ, ਹੁਣੇ ਚਾਹੀਦਾ ਸੀ?
ਓ ਆਹੋ ਯਾਰ, ਹੁਣੇ ਚਾਹੀਦਾ ਸੀ, ਮਾਤਾ ਨਹੀਂ ਠੀਕ, ਦਵਾਈ ਲੈਣ ਜਾਣਾ ਸੀ ਅੱਡੇ ਤੱਕ।
ਚਾਹੀਦਾ ਤਾਂ ਵੈਸੇ ਮੈਨੂੰ ਵੀ। ਲੈ ਜਾ ਫਿਰ।
ਓ ਚਾਬੀ?
ਚਾਬੀ ਵਿੱਚੇ ਲੱਗੀ ਆ।
ਮੰਗੂ ਵੀਰ, ਗੱਲ ਸੁਣੀਂ।
ਓਏ ਆ ਸ਼ੇਰੇ।
ਗੱਡੀ ਚਾਹੀਦੀ ਸੀ ਯਾਰ।
ਅੱਛਾ, ਗੱਡੀ ਲੈ ਕੇ ਜਾਣੀ ਸੀ? ਕੱਲ੍ਹ ਖੜਿਆ ਨਾ ਸਰੂਗਾ?
ਨਹੀਂ ਨਹੀਂ ਵੀਰ, ਹੁਣੇ ਲੈ ਕੇ ਜਾਣੀ ਸੀ ਯਾਰ। ਸਾਰਾ ਟੱਬਰ ਤਿਆਰ ਹੋ ਕੇ ਬੈਠਾ ਸੀ ਤੇ ਤਰਨ ਤਾਰਨ ਸੁੱਖਣਾ ਲਾਹੁਣ ਜਾਣਾ ਸੀ।
ਲੈ ਜਾ, ਮੈਂ ਤਾਂ ਵੈਸੇ ਧੋ ਧੂ ਕੇ ਲਾਈ ਸੀ। ਏਦਾਂ ਕਰੀਂ, ਕੱਪੜਾ ਮਾਰ ਲਈਂ ਇੱਕ ਵਾਰ ਘਰ ਜਾ ਕੇ।
ਠੀਕ ਹੈ, ਚਾਬੀ?
ਕਮਲੀਏ, ਤੂੰ ਤੇ ਧੜਾਕਾ ਹੀ ਕਢਾ ਤਾ ਸੀ।
ਓ ਮੈਂ ਤਾਂ ਕਦੋਂ ਦੀ ਵੇਖਣ ਡਈ ਸੀ ਵੀ ਜਿਹੜਾ ਆਉਂਦਾ ਤੁਸੀਂ ਉਹਨੂੰ ਹੀ ਚੀਜ਼ ਫੜਾ ਦਿੰਦੇ ਜੇ, ਕਿਸੇ ਨੂੰ ਨਾਂਹ ਨਹੀਂ ਕਰਦੇ। ਜਿੰਨਾ ਵੱਡਾ ਤੁਹਾਡਾ ਘਰ ਆ, ਓਡਾ ਤੁਹਾਡਾ ਦਿਲ ਆ।
ਓ ਬਹੂ, ਚੀਜ਼ਾਂ ਦੀ ਕਿਹੜੀ ਗੱਲ ਆ, ਓ ਚੀਜ਼ਾਂ ਤੇ ਇੱਥੇ ਹੀ ਰਹਿਣੀਆਂ ਵਾ। ਓ ਜੇ ਅੱਜ ਕਿਸੇ ਦੇ ਕੰਮ ਆਵਾਂਗੇ, ਹੋਰ ਨਹੀਂ ਕੁਛ ਤੇ ਅਗਲਾ ਅਸੀਸਾਂ ਹੀ ਦਊਗਾ।
ਓ ਵਿਆਹ 'ਚ ਵੀ ਸਾਰੇ ਤੁਹਾਡੀਆਂ ਤਾਰੀਫਾਂ ਕਰਨ ਡਏ ਸੀ। ਕੜਾਹ ਬਣਾਇਆ ਤੁਹਾਡੇ ਲਈ, ਆ ਜਾਓ।
ਓ ਤੈਨੂੰ ਆਉਂਦਿਆਂ ਚੌਂਕੇ ਚੜ੍ਹਾ ਤਾ।
ਓ ਤੂੰ ਚੌਂਕੇ ਦੀ ਗੱਲ ਕਰਦਾ, ਭਾਬੀ ਤੇ ਆਉਂਦਿਆਂ ਕੋਠੇ ਵੀ ਚੜ੍ਹ ਗਈ ਆ। ਹੁਣੇ ਲੀੜੇ ਸੁੱਕਣੇ ਪਾ ਕੇ ਆਈ।
ਓ ਮੰਗੂ।
ਓ ਹੁਣ ਕੌਣ ਆ ਗਿਆ? ਤੁਸੀਂ ਚਲੋ, ਅਸੀਂ ਆ ਗਏ।
ਓ ਬੱਲੇ ਓ ਮੰਗੂਆ, ਓਏ ਤੂੰ ਤੇ ਵਿਆਹ ਵੀ ਕਰਾ ਲਿਆ ਵਾ। ਆਹ ਵੇਖ ਲਾ, ਸਾਡੇ ਮੁੰਡੇ ਦਾ ਬਾਹਰ ਕੋਈ ਰਿਸ਼ਤਾ ਹੀ ਨਹੀਂ ਹੋਣ ਡਿਆ ਸੀ।
ਅੱਛਾ ਅੱਛਾ, ਤੁਸੀਂ ਫਿਰ ਵਿਆਹ ਕਰਨ ਆਏ ਜੋ? ਵਿਆਹ ਕਰਕੇ ਤੁਸੀਂ ਚੱਲ ਜਾਣਾ ਹੋਣਾ ਵਾ?
ਓ ਨਹੀਂ ਮੰਗੂਆ, ਓ ਬਥੇਰਾ ਟਾਈਮ ਲਾ ਲਿਆ ਬਾਹਰ। ਓ ਹੁਣ ਨਹੀਂ ਜਾਣਾ, ਓ ਹੁਣ ਇੱਥੇ ਹੀ ਰਵਾਂਗੇ। ਓ ਨਾਲੇ ਇੱਥੇ ਸਰਦਾਰੀ ਆ। ਓਏ ਬਾਹਰ ਤੇ ਕੋਈ ਕਿਸੇ ਨੂੰ ਬੁਲਾ ਕੇ ਖੁਸ਼ ਨਹੀਂ ਆ। ਓ ਸਾਰਿਆਂ ਲੋਕਾਂ ਨੂੰ ਆਪਣੇ ਆਪਣੇ ਕੰਮਾਂ ਨਾਲ ਮਤਲਬ ਆ। ਓ ਨਾਲੇ ਪੰਜਾਬ ਤੇ ਨਜ਼ਾਰੇ ਆ।
ਓ ਚਾਚਾ, ਇੱਥੇ ਕਾਹਦੇ ਨਜ਼ਾਰੇ? ਨਜ਼ਾਰੇ ਤੇ ਬਾਹਰ ਆ, ਇੱਥੇ ਤੇ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਈ।
ਡੰਗਰ? ਓ ਮੈਨੂੰ ਤੇ ਕਿਤੇ ਡੰਗਰ ਦਿਖਣ ਨਹੀਂ ਡਏ।
ਓ ਨਹੀਂ ਨਹੀਂ ਚਾਚਾ, ਮੈਂ ਤੇ ਓਦਾਂ ਡਿਆ ਆਂ।
ਓਏ ਪੁੱਤ, ਇਹਨਾਂ ਗੱਲਾਂ ਨੂੰ ਤੇ ਬਾਹਰ ਤਰਸੀਦਾ ਈ। ਓਏ ਹੁਣ ਇੱਥੇ ਹੀ ਰਵਾਂਗੇ। ਓ ਨਾਲੇ ਪੈਲੀ ਬੰਨਾ ਸਾਂਭਾਂਗੇ, ਨਾਲੇ ਦੋ ਚਾਰ ਮੱਝਾਂ ਰੱਖਾਂਗੇ। ਪਰ ਮੰਗੂ, ਇੱਕ ਗੱਲ ਤੇਰੀ ਮੰਨਣੀ ਪੈਣੀ ਆ। ਓ ਜਿੱਦਾਂ ਦਾ ਤੈਨੂੰ ਘਰ ਛੱਡ ਕੇ ਗਏ ਹਾਂ ਨਾ, ਓਦਾਂ ਹੀ ਤੂੰ ਚਮਕਾ ਕੇ ਰੱਖਿਆ ਈ।
ਓ ਚਾਚਾ, ਮੈਂ ਤੇ ਕਦੀ ਬੇਗਾਨਾ ਸਮਝਿਆ ਨਹੀਂ, ਮੈਂ ਤੇ ਆਪਣਾ ਸਮਝ ਕੇ ਸਾਂਭਦਾ ਰਿਹਾ।
ਬ੍ਰੋ, ਕਿੰਨਾ ਕੁ ਟਾਈਮ ਲੱਗਣਾ ਸਮਾਨ ਚੁੱਕਣ ਤੇ?
ਵੀਰ, ਸਾਡਾ ਕਿਹੜਾ ਇੱਥੇ ਸਮਾਨ ਹੈਗਾ? ਸਮਾਨ ਤੇ ਉਹੀ ਆ ਜਿਹੜਾ ਤੁਸੀਂ ਛੱਡ ਕੇ ਗਏ ਹੋ।
ਸਾਡੇ ਤਾਂ ਇੱਥੇ ਕੱਛੇ ਬਲੈਣਾਂ ਈ ਆ, ਉਹ ਵੀ ਅਸੀਂ ਇੱਕੇ ਝੋਲੇ 'ਚ ਪਾ ਕੇ ਗਾਂਹ ਜਾਣਾ।
ਚਲੋ ਫਿਰ।
ਅੱਛਾ, ਤੇ ਇਹ ਘਰ ਤੁਹਾਡਾ ਨਹੀਂ?
ਲੈ, ਤੈਨੂੰ ਕਿਹਨੇ ਕਿਹਾ? ਆਪਣਾ ਹੀ ਆ।
ਕਹਿਣਾ ਕਿਹਨੇ ਆ? ਮੈਂ ਰਸੋਈ 'ਚ ਸੁਣ ਲਿਆ ਸੀ ਕਿ ਇਹ ਘਰ ਉਹਨਾਂ ਦਾ ਜਿਹੜੇ ਬਾਹਰੋਂ ਆਏ ਆ।
ਅੱਛਾ, ਉਹ ਤੇ ਚਾਚਾ ਨਹੀਂ ਆਇਆ ਬਾਹਰੋਂ, ਘੁੰਮਣ ਗਏ ਥੋੜੇ ਨਾਲ ਹੀ। ਆਂਦੇ ਸੀ ਵੀ ਸਾਡਾ ਘਰ ਰੋਡ ਤੇ ਆ ਤੇ ਤੁਸੀਂ ਦੋ ਚਾਰ ਦਿਨ ਇੱਥੇ ਸੌਂ ਜਾਓ।
ਉਹ ਤੇ ਕੋਈ ਸਮਾਨ ਚੁੱਕਣ ਦੀਆਂ ਗੱਲਾਂ ਕਰਨ ਦੇ ਸੀ।
ਸਮਾਨ? ਉਹ ਤੇ ਕਹਿੰਦੇ ਸੀ ਕਿ ਤੁਹਾਡਾ ਕੋਈ ਲੀੜਾ ਲੱਤਾ ਨਾ ਇੱਥੇ ਰਹਿ ਜੇ।
ਅੱਛਾ, ਮੈਂ ਤੇ ਡਰ ਹੀ ਗਈ ਸੀ। ਜੇ ਇਹ ਘਰ ਉਹਨਾਂ ਦਾ ਤੇ ਆਪਣਾ ਕਿੱਥੇ ਆ?
ਲੈ ਦੱਸ, ਆਪਾਂ ਕਿਤੇ ਘਰ ਤੋਂ ਬਿਨਾਂ ਬੈਠੇ ਆ? ਆਹ ਨਾਲ ਹੀ ਦੋ ਗਲੀਆਂ ਛੱਡ ਕੇ ਆਪਣੀ ਬਾਜ ਵਾਲੀ ਕੋਠੀ ਆ।
ਚਲੋ ਫਿਰ ਆਪਣੇ ਘਰ ਚੱਲੀਏ, ਇੱਥੇ ਕੀ ਕਰਨ ਦੇ ਹੁਣ ਆਪਾਂ?
ਚਲੋ ਨਿੱਕਿਆ, ਕਰ ਸਾਰਾ ਸਮਾਨ ਇਕੱਠਾ, ਚੱਲੀਏ ਆਪਾਂ ਆਪਣੇ ਘਰ।
ਓਹੋ, ਆਹ ਤੇ ਬਹੁਤ ਮੰਦਾ ਹਾਲ ਹੋਇਆ। ਨੇਰੀ ਨੇ ਤੇ ਬੂਹੇ ਸਾਰੇ ਖੇੜ ਕੇ ਰੱਖਤੇ।
ਨਿੱਕਿਆ, ਪੌੜੀ ਵੀ ਗਲ ਗਈ ਆ ਸਾਰੀ। ਹੁਣ ਆਪਾਂ ਕੋਠੇ ਤੇ ਕਿੱਦਾਂ ਚੜ੍ਹਿਆ ਕਰਨਾ ਵਾ?
ਆਹ ਆ ਬਾਜ ਵਾਲੀ ਕੋਠੀ? ਇੱਥੇ ਤੇ ਕੱਲਾ ਬਾਜ ਹੀ ਦਿਖਣ ਡਿਆ ਵਾ। ਕੋਠੀ ਕਿੱਥੇ ਆ?
ਉਹ ਜੇ ਬਾਜ ਆ ਗਿਆ ਵਾ ਤੇ ਕੋਠੀ ਵੀ ਪੈ ਹੀ ਜਾਣੀ ਆ।
ਏਡਾ ਕੁ ਹੁੰਦਾ ਬਾਜ ਕੋਠੀ ਤੇ?
ਉਹ ਅਸਲ 'ਚ ਨਾ ਜਿੱਡੀ ਕੁ ਕੋਠੀ ਪਾਉਣ ਦਾ ਸੋਚਿਆ ਨਾ, ਉਹ ਤੇ ਏਡਾ ਕੁ ਫੱਬਣਾ ਆ।
ਉਹ ਚੀਜ਼ਾਂ ਤੇ ਆਪਣੀਆਂ ਹੀ ਨਾ, ਉਹ ਗੱਡੀ ਤੇ ਉਹ ਬੁਲਟ।
ਉਹ ਤੇ ਉਹਨਾਂ ਦੇ ਸੀ ਜਿਹੜੇ ਲੈ ਗਏ।
ਚੁੱਪ ਓਏ, ਉਹ ਕਿਹੜੇ ਬੇਗਾਨੇ ਆ, ਜਦੋਂ ਲੋੜ ਹੋਊਗੀ ਫੇਰ ਲੈਵਾਂਗੇ।
ਹਾਏ, ਮਰ ਜੇ ਉਹ ਵਿਚੋਲਾ ਜਿਹੜਾ ਕਹਿੰਦਾ ਸੀ ਮੁੰਡੇ ਦਾ ਤੇ ਪੱਖਿਆਂ ਵਾਲੀ ਫੈਕਟਰੀ 'ਚ ਹਿੱਸਾ ਵਾ। ਮੈਨੂੰ ਤੇ ਲੱਗਦਾ ਇੰਨਾ ਨੰਗਾ ਘਰ ਪੱਖੀ ਵੀ ਹੈ ਨਹੀਂ। ਮੈਂ ਤਾਂ ਮਰ ਜੂ ਗਰਮੀ ਵਿੱਚ।
ਗਰਮੀ ਕਿੱਥੇ ਆ? ਗਾਂਹ ਸਾਉਣ ਆਉਣ ਡਿਆ ਵਾ, ਇੱਕ ਮਹੀਨਾ ਤੂੰ ਪੇਕੇ ਲਾ ਆਉਣਾ ਵਾ, ਜਦੋਂ ਨੂੰ ਤੂੰ ਵਾਪਸ ਆਉਣਾ ਵਾ, ਦਿਨ ਠੰਡੇ ਹੋ ਜਾਣੇ ਆ।
ਨਾ ਤੁਹਾਡੇ ਘਰ ਕੋਈ ਚੁੱਲ੍ਹਾ ਚੌਂਕਾ, ਨਾ ਕੋਈ ਸਿਲੰਡਰ ਦਿਖਣ ਡਿਆ ਵਾ। ਰੋਟੀ ਕਿੱਥੋਂ ਖਾਣੀ ਆ? ਮੈਂ ਤਾਂ ਭੁੱਖੀ ਮਰ ਜੂ।
ਓ ਭਾਬੀ, ਚੁੱਲ੍ਹੇ ਚੌਂਕੇ ਦੀ ਕੀ ਲੋੜ ਆ? ਆਹ ਲਿਸਟ ਮੇਰੇ ਕੋਲ ਬਣੀ ਪਈ ਲਾਗੇ ਲਾਗੇ ਮੇਲਿਆਂ ਦੀ। ਤੂੰ ਬਸ ਲਿਫਾਫੇ ਦੇਣੇ ਆ। ਵੇਖੀਂ ਫੇਰ ਆਉਂਦੇ ਤਰ੍ਹਾਂ ਤਰ੍ਹਾਂ ਦੇ ਪਕਵਾਨ।
ਕੱਲ੍ਹ ਵਿਆਹ 'ਚ ਤੇ ਇੱਕ ਚਤਰੋ ਜੀ ਤੁਹਾਡੀਆਂ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ।
ਓ ਅੱਛਾ। ਓ ਭਾਬੀ, 500 ਰੁਪਈਆ ਫੜਾ ਇੱਧਰ।
ਵੇ ਆਪਣੀ ਗੱਲ ਤੇ 500 ਦੀ ਹੋਈ ਸੀ।
ਓ ਭਾਬੀ, ਗੱਲ ਹੀ 500 ਦੀ ਹੋਈ ਸੀ, ਕੰਮ ਨਹੀਂ 500 ਵਾਲੇ। ਐਕਟਿੰਗ ਤੇਰੀ 200 ਵਾਲੀ, ਨੋਟ ਤੂੰ 500 ਦਾ ਸਾਂਭ ਕੇ ਬਹਿ ਗਈ ਆ।
ਸਿਰੇ ਦੇ ਨੰਗ ਜੇ।
ਮੈਨੂੰ ਤਾਂ ਘਬਰਾਹਟ ਹੋਣ ਡਈ ਹੁਣ। ਮੇਰਾ ਫੋਨ। ਪਾਪਾ, ਆਪਣੇ ਨਾਲ ਧੋਖਾ ਹੋ ਗਿਆ। ਮੈਂ ਨਹੀਂ ਰਹਿਣਾ ਇੱਥੇ।
ਘਰ 'ਚ ਕੋਈ ਨਲਕਾ ਟੂਟੀ ਹੈਗਾ ਕਿ ਇਹ ਵੀ ਕਿਸੇ ਘਰੋਂ ਮੰਗਿਆ?
ਉਹ ਅੰਕਲ ਜੀ, ਟੂਟੀ ਦੀ ਕਦੀ ਲੋੜ ਹੀ ਨਹੀਂ ਪਈ। ਆ ਸਾਹਮਣੇ ਬੰਬੀ ਸਾਰੀ ਦਿਹਾੜੀ ਚੱਲਦੀ ਰਹਿੰਦੀ, ਉੱਥੋਂ ਵਾਟਰ ਕੂਲਰ ਭਰ ਲਈਦਾ।
ਤੁਹਾਡੇ ਕੋਲੋਂ ਇੱਕ ਟੂਟੀ ਤੱਕ ਨਹੀਂ ਲੱਗੀ ਘਰ 'ਚ। ਸ਼ਰਮ ਕਰੋ ਮਾੜੀ ਮੋਟੀ।
ਹਾਂ ਡੈਡੀ ਜੀ, ਖਾਣ ਪੀਣ ਵਾਲੀਆਂ ਚੀਜ਼ਾਂ 'ਚ ਕਾਹਦੀ ਸ਼ਰਮ?
ਉਹ ਕਾਕੇ, ਹੋਰ ਨਹੀਂ ਤੇ ਯਾਰ, ਇੱਕ ਸਰਕਾਰੀ ਟੂਟੀ ਲਵਾ ਲੈਂਦੇ ਹੋ।
ਉਹ ਅੰਕਲ ਜੀ, ਉਹ ਵੀ ਆਏ ਲਾਉਣ, ਉਹ ਤੇ ਸਿਕਿਉਰਿਟੀ ਬੜੀ ਮੰਗਦੇ ਸੀ। ਫੇਰ ਅਸੀਂ ਕਿਹਾ ਰਹਿਣ ਹੀ ਦਿੰਨੇ ਆ, ਕੀ ਲੋੜ ਜਦੋਂ ਇਧਰੋਂ ਉਧਰੋਂ ਸਰੀ ਜਾਣ ਡਿਆ ਆ।
ਉਹ ਚਲੋ ਛੱਡੋ, ਜੇ ਹੁਣ ਆ ਗਿਆ ਤੇ ਪੀ ਲਓ। ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ?
ਉਹ ਇਹਨਾਂ ਦੇ ਤੇ ਘਰ ਦੇ ਪਾਣੀ ਤੇ ਵੀ ਯਕੀਨ ਨਹੀਂ ਰਿਹਾ ਮੈਨੂੰ।
ਡੈਡੀ ਜੀ, ਤੁਸੀਂ ਪਾਣੀ ਦੀ ਪਰਵਾਹ ਨਾ ਕਰੋ, ਅਗਲੇ ਨੇ 350 ਫੁੱਟ ਬੋਰ ਕਰਾਇਆ ਮੋਟਰ ਦਾ, ਜਿੱਥੋਂ ਭਰ ਕੇ ਲਿਆਂਦਾ ਵਾ।
ਆ ਵੇਖੋ, ਆ ਵੇਖੋ ਤੁਸੀਂ ਸਾਰੇ, ਇਹਨੂੰ ਭੋਰਾ ਫਰਕ ਹੈਗਾ? ਉਹ ਇਹਨੂੰ ਮਜ਼ਾਕ ਸੁੱਝਣ ਡਏ ਨੇ ਉੱਤੋਂ। ਉਹ ਕਿੰਨੀ ਦੇਰ ਤੱਕ ਅਸੀਂ ਇਹਦੀਆਂ ਗੱਲਾਂ ਜਰੀ ਜਾਈਏ? ਜਾ ਕੁੜੀਏ, ਚੁੱਕ ਆਪਣਾ ਲੀੜਾ ਲੱਤਾ, ਚੱਲੀਏ ਇੱਥੋਂ।
ਭਾਊ ਜੀ, ਬਹੁਤੇ ਕਾਹਲੇ ਨਹੀਂ ਪਈਦਾ। ਇਹ ਕੋਈ ਮੰਜੀਆਂ ਦਾ ਉਧੇੜ ਨਹੀਂ ਆ, ਅੱਜ ਉਧੇੜ ਲਓ, ਕੱਲ੍ਹ ਨੂੰ ਫੇਰ ਰੋਣ ਲਾਂਗੇ। ਧੀਆਂ ਪੁੱਤਾਂ ਦੀ ਜ਼ਿੰਦਗੀ ਦਾ ਸਵਾਲ ਆ, ਤੁਸੀਂ ਥੋੜ੍ਹਾ ਜਿਹਾ ਨਾ ਠੰਡੇ ਸੁਭਾਅ ਨਾਲ ਸੋਚੋ।
ਤੇ ਜੇ ਅਸੀਂ ਧੀਆਂ ਵਾਲੇ ਆਂ ਤਾਂ ਫਿਰ ਕੀ ਹੋ ਗਿਆ? ਮਤਲਬ ਅਸੀਂ ਹਰ ਗੱਲ ਜਰੀ ਜਾਈਏ ਇਹਦੀ? ਉਹ ਭਾਊ ਜੀ, ਗੱਲ ਵੀ ਤੇ ਵੇਖੋ ਕਿੱਡੀ ਵੱਡੀ ਆ। ਉਹ ਇੱਕ ਵੀ ਗੱਲ ਦੱਸੋ ਜੇ ਇਹਨੇ ਸਹੀ ਕੀਤੀ ਹੋਵੇ। ਉਹ ਇਹੋ ਜਿਹੇ ਝੂਠੇ ਬੰਦੇ ਦੇ ਕੋਲ ਮੈਂ ਆਪਣੀ ਧੀ ਇੱਕ ਮਿੰਟ ਵੀ ਛੱਡ ਕੇ ਨਹੀਂ ਜਾ ਸਕਦਾ।
ਭਾਊ ਜੀ, ਛੱਡੋ ਹੁਣ, ਜੋ ਹੋਣਾ ਸੀ ਹੋ ਗਿਆ। ਨਾਲੇ ਜੋੜੀਆਂ ਤੇ ਰੱਬ ਉੱਤੋਂ ਬਣਾ ਕੇ ਘੱਲਦਾ, ਇੱਕ ਮੌਕਾ ਤੇ ਦੇਣਾ ਹੀ ਚਾਹੀਦਾ ਮੁੰਡੇ ਨੂੰ।
ਉਹ ਜੋੜੀਆਂ ਉੱਤੋਂ ਰੱਬ ਬਣਾ ਕੇ ਘੱਲਦਾ, ਇਹਨੇ ਧੱਕੇ ਨਾਲ ਬਣਾਈ ਸੀ। ਤੇ ਹੁਣ ਤੁਸੀਂ ਵੇਖਿਓ ਮੈਂ ਇਹਨੂੰ ਕਿੱਦਾਂ ਅੰਦਰ ਧੱਕਦਾ।
ਡੈਡੀ ਜੀ, ਇਦਾਂ ਨਾ ਕਰੋ, ਮੈਨੂੰ ਤਾਂ ਲੋਕਾਂ ਨੇ ਤਾਨੇ ਦੇ ਦੇ ਮਾਰ ਦੇਣਾ ਕਿ ਅਜੇ ਕੱਲ੍ਹ ਵਿਆਹ ਹੋਇਆ ਤੇ ਅੱਜ ਕੁੜੀ ਲੈ ਕੇ ਵੀ ਚੱਲ ਗਏ। ਮੇਰੀ ਤਾਂ ਸਾਰੇ ਪਿੰਡ 'ਚ ਬੇਇੱਜ਼ਤੀ ਹੋਈ ਜਾਣੀ ਆ, ਮੇਰੀ ਇੱਜ਼ਤ ਦਾ ਸਵਾਲ ਜੋ।
ਉਹ ਜਿਹਦੀ ਕੋਈ ਆਪਣੀ ਚੀਜ਼ ਨਹੀਂ ਹੁੰਦੀ, ਉਹਦੀ ਕਾਹਦੀ ਇੱਜ਼ਤ? ਉਹ ਇੱਜ਼ਤ ਤਾਂ ਤੂੰ ਸਾਡੀ ਖਰਾਬ ਕੀਤੀ ਆ। ਅਸੀਂ ਆਪਣੇ ਸ਼ਰੀਕੇ 'ਚ ਕੀ ਮੂੰਹ ਵਿਖਾਉਣਾ? ਅਗਲਿਆਂ ਕਹਿਣਾ ਕਿ ਕੱਲ੍ਹ ਧੀ ਤੋਰੀ ਸੀ, ਅੱਜ ਘਰ ਬਹਾ ਲਈ।
ਵੇਖੋ ਜੀ, ਆਪਾਂ ਦੋਵੇਂ ਪਰਿਵਾਰ ਇਕੱਠੇ ਹੋਏ ਆਂ, ਤੁਸੀਂ ਸਾਡਾ ਆਇਆਂ ਦਾ ਹੀ ਕੋਈ ਮਾਣ ਰੱਖ ਲਓ। ਮਾਫ਼ ਕਰ ਦਿਓ ਮੁੰਡੇ ਵਿਚਾਰੇ ਨੂੰ।
ਚਲੋ, ਜੇ ਤੁਸੀਂ ਇੰਨਾ ਕਹਿਣ ਡਏ ਜੇ, ਮੈਂ ਤੁਹਾਡਾ ਮਾਣ ਰੱਖ ਲੈਨਾ, ਪਰ ਮੇਰੀ ਇੱਕ ਸ਼ਰਤ ਹੈ।
ਦੱਸੋ ਭਾਊ ਜੀ, ਤੁਹਾਡੀ ਕੀ ਸ਼ਰਤ ਆ?
ਜਿਹੜੀਆਂ ਚੀਜ਼ਾਂ ਵਿਖਾ ਕੇ ਇਹਨੇ ਰਿਸ਼ਤਾ ਕੀਤਾ ਸੀ ਨਾ, ਵੱਡਾ ਘਰ, ਗੱਡੀ, ਇਹਨੂੰ ਕਹੋ ਉਹ ਸਾਰੀਆਂ ਚੀਜ਼ਾਂ ਬਣਾਵੇ। ਮੈਂ 6 ਮਹੀਨੇ ਦਾ ਟਾਈਮ ਦਿੰਦਾ ਇਹਨੂੰ, ਜੇ ਤੇ ਇਹਨੇ ਉਹ ਚੀਜ਼ਾਂ ਬਣਾ ਲਈਆਂ, ਆ ਕੇ ਕੁੜੀ ਲੈ ਜਾਏ, ਨਹੀਂ ਤਾਂ ਬਾਅਦ 'ਚ ਫਿਰ ਅਸੀਂ ਵੇਖਾਂਗੇ ਕੀ ਕਰਨਾ। ਚੱਲ ਕੁੜੀਏ।
ਡੈਡੀ, ਗੱਲ ਤੇ ਸੁਣਿਓ।
ਬਸ, ਹੋਰ ਨਹੀਂ। ਚੱਲ ਆ ਜਾ ਕੁੜੀਏ।
ਕਾਕੂ ਮੈਣੀਆਂ ਵੇ ਚੱਲ ਹੋਣਗੀਆਂ ਲੱਖ ਕਮੀਆਂ ਸਾਡੇ ਵਿੱਚ ਯਾਰਾ। ਸਾਨੂੰ ਪਤਾ ਤੂੰ ਹੁਣ ਕਦੇ ਆਉਣਾ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ ਮੁੜ।
ਉਹ ਏਦਾਂ ਮੂੰਹ ਸੁੱਟ ਕੇ ਹੁਣ ਕਿੰਨਾ ਕੁ ਚਿਰ ਬੈਠਾ ਰਵੇਂਗਾ?
ਮੈਂ ਇੱਥੇ ਐਵੇਂ ਨਹੀਂ ਬੈਠਾ, ਮੈਂ ਵੀ ਬੈਠਾ ਇਹੋ ਸੋਚਣ ਡਿਆ ਕਿ ਪੈਸੇ ਆਉਣੇ ਕਿੱਥੋਂ ਆ।
ਹੈਂ, ਕਿੱਥੋਂ ਆਉਣੇ ਪੈਸੇ?
ਇਹ ਤਾਂ ਹੁਣ ਉਦੋਂ ਹੀ ਪਤਾ ਲੱਗੂ ਜਿੱਦਣ ਮੈਂ ਲੈ ਕੇ ਆ ਗਿਆ। ਕੋਈ ਨਹੀਂ, ਮਿਲਦਾ ਤੈਨੂੰ ਥੋੜੇ ਦਿਨਾਂ ਨੂੰ।
ਉਹ ਵੱਡਿਆ, ਦੱਸ ਤੇ ਦੇ ਪੈਸੇ ਆਉਣੇ ਕਿੱਥੋਂ ਆ?
ਉਹ ਯਾਰ, ਮੇਰੇ ਕਿਹੜਾ ਰਾਤ ਸੁਪਨੇ ਦਾਦਾ ਸੀ ਵੀ ਦੁਹਾੜੇ ਖੂਹ ਤੇ ਪੈਸਿਆਂ ਦੀ ਗਾਗਰ ਨੱਪੀ ਤੇ ਜਾ ਕੇ ਪੁੱਟ ਲਿਆ। ਉਹ ਘਰੋਂ ਬਾਹਰ ਨਿਕਲੂੰਗਾ, ਕੋਈ ਕੰਮ ਕਾਰ ਕਰੂੰਗਾ, ਫੇਰ ਹੀ ਆਉਣਗੇ ਪੈਸੇ।
ਤੇ ਫਿਰ ਮੈਨੂੰ ਵੀ ਆਪਣੇ ਨਾਲ ਹੀ ਲੈ ਜਾ, ਦੋਵੇਂ ਜਾਣੇ ਕੰਮ ਕਰਾਂਗੇ, ਛੇਤੀ ਗੱਲ ਬਣੂਗੀ।
ਵੈਸੇ ਤੈਨੂੰ ਵੀ ਘਰ ਵੇਹਲੇ ਬੈਠੇ ਨੂੰ ਟਿਕਾ ਨਹੀਂ ਆਉਂਦਾ। ਚਲ ਆ ਚੱਲੀਏ। ਉਹ ਲੈ ਸੱਚ, ਆਪਾਂ ਨੂੰ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ, ਆਪਣੇ ਕੋਲ ਪਲਾਟ ਹੈਗਾ ਜੱਦੀ ਪੁਸ਼ਤੀ, ਉਹ ਵੇਚਦੇ ਆ।
ਪਲਾਟ? ਪਹਿਲਾਂ ਤਾਂ ਕਦੇ ਦੱਸਿਆ ਨਹੀਂ।
ਉਹ ਮੈਨੂੰ ਵੀ ਅੱਜ ਹੀ ਚੇਤਾ ਆਇਆ ਵਾ।
ਪਰ ਹੈਗਾ ਕਿੱਥੇ ਆ?
ਉਹ ਵੀ ਦੱਸਦਾ ਵਾਂ, ਪਹਿਲਾਂ ਡੀਲਰ ਲੱਭੀਏ ਜਿਹਨੇ ਪਲਾਟ ਵਿਕਾਉਣਾ ਵਾ।
ਉਹ ਡੀਲਰ ਤੇ ਆਪਣੇ ਪਿੰਡ ਹੈਗਾ ਆ।
ਆਹੋ ਸੱਚ, ਬਲਜੀਤ ਵੱਲ ਚੱਲਦੇ ਆ।
ਉਹ ਲੰਘ ਆਓ ਵੀਰ ਜੀ।
ਹਾਂਜੀ ਡੀਲਰ ਸਾਹਿਬ।
ਉਹ ਹਾਂ ਵੀ ਮੁੰਡਿਓ, ਕਿੱਧਰ ਆਉਣੇ ਹੋਏ?
ਆਪਣੇ ਕੋਲ ਇੱਕ ਪਲਾਟ ਜਿਹਾ ਸੀ, ਉਹ ਵੇਚਣਾ ਸੀ।
ਉਹ ਪਲਾਟ ਕਿਉਂ ਵੇਚਣ ਡੇ ਜੇ?
ਘਰ ਬਣਾਉਣਾ ਤਾਂ ਵੇਚਣ ਡਏ ਆ।
ਹੈਂ, ਉਹ ਲੋਕੀ ਪਲਾਟ ਖਰੀਦ ਕੇ ਘਰ ਬਣਾਉਂਦੇ ਆ, ਤੁਸੀਂ ਪਲਾਟ ਵੇਚੀ ਜਾਣ ਡੇ ਜੇ।
ਉਹ ਅਸਲ 'ਚ ਨਾ ਡੀਲਰ ਸਾਹਿਬ, ਸਾਨੂੰ ਥੋੜੀ ਜਲਦੀ ਆ, ਇਸ ਕਰਕੇ ਅਸੀਂ ਸੋਚਿਆ ਕਿ ਇਹਨੂੰ ਵੇਚ ਕੇ ਤੇ ਬਣਿਆ ਬਣਾਤਾ ਲੈ ਲਾਂਗੇ।
ਉਹ ਪੁੱਤ, ਜਲਦੀ ਤੇ ਮੈਨੂੰ ਬੜੀ ਆ, ਤੁਸੀਂ ਲੱਭੋ ਕੋਈ ਚੰਗਾ ਡੀਲਰ ਜਿਹੜਾ ਤੁਹਾਡਾ ਪਲਾਟ ਵਿਕਾ ਸਕੇ।
ਉਹ ਮਹਾਰਾਜ, ਤੁਹਾਨੂੰ ਲੱਭਦੇ ਲੱਭਦੇ ਤੇ ਤੁਹਾਡੇ ਤੱਕ ਪਹੁੰਚੇ ਆ।
ਉਹ ਨਾ ਬਾਊ, ਉਹ ਇਹ ਕੰਮ ਤਾਂ ਮੈਂ ਕਦੋਂ ਦਾ ਛੱਡਤਾ।
ਲੈ, ਸ਼ਿਕਾਰ ਨਿਕਲਿਆ ਤਾਂ ਕੁੱਤੀ ਲੁਕਾਈ ਹੋ ਗਈ।
ਉਹ ਕੀ ਕਹਿਣ ਡਿਆ ਓਏ?
ਉਹ ਕੁਝ ਨਹੀਂ ਕਹਿੰਦਾ, ਕਹਿਣ ਡਿਆ ਵਾ ਕਿ ਇੰਨੀ ਜਲਦੀ ਦੂਜਾ ਡੀਲਰ ਕਿੱਥੋਂ ਲੱਭਾਂਗੇ।
ਉਹ ਟੈਨਸ਼ਨ ਨਾ ਲਓ, ਫੋਨ ਤੇ ਮੇਰਾ ਮੇਰੇ ਕੋਲ ਹੀ ਆ।
ਲੈ, ਹੁਣ ਅਸੀਂ ਇਹਦੇ ਫੋਨ ਨੂੰ ਕੀ ਕਰਨਾ?
ਉਹ ਮੈਂ ਕੰਮ ਹੀ ਛੱਡਿਆ ਵਾ, ਨੰਬਰ ਤਾਂ ਸਾਰੇ ਇਹਦੇ ਵਿੱਚ ਆ। ਲਾਉਣਾ ਮੈਂ ਆਪਣੇ ਉਸਤਾਦ ਨੂੰ ਫੋਨ, ਉਹ ਵਿਕਾਊ ਤੁਹਾਡਾ ਪਲਾਟ। ਉਹ ਨਾਲੇ ਜਿਹੜੇ ਸ਼ਹਿਰਾਂ ਦੇ ਵੱਡੇ ਵੱਡੇ ਪਲਾਟ, ਉਹ ਮੇਰਾ ਉਸਤਾਦ ਹੀ ਤੇ ਵਿਕਾਉਂਦਾ ਆ। ਉਹ ਸਤਿ ਸ੍ਰੀ ਅਕਾਲ ਉਸਤਾਦ ਜੀ, ਉਹ ਪਿੰਡ ਪਲਾਟ ਵਿਕਣ ਡਿਆ ਸੀ ਇੱਕ, ਤੇ ਕਿੱਦਾਂ ਫਿਰ ਮਾਰੋਗੇ ਗੇੜਾ? ਅੱਛਾ, ਉਹ ਠੀਕ ਆ, ਚਲੋ ਠੀਕ ਆ, ਓਕੇ। ਉਹ ਲੈ ਆਓ ਮੁੰਡਿਓ, ਬਣ ਗਈ ਜੇ ਵਧਾਈ। ਉਸਤਾਦ ਕਹਿੰਦਾ ਮੈਂ ਤੁਹਾਡੇ ਲਾਗੇ ਚਾਗੇ ਹੀ ਆ, ਅੱਧੇ ਘੰਟੇ ਤੱਕ ਮੜੀਆਂ ਲਾਗੇ ਤੁਹਾਨੂੰ ਮਿਲਦਾ, ਪਹੁੰਚ ਜਾਓ ਮੜੀਆਂ ਲਾਗੇ।
ਉਹ ਮਿਹਰਬਾਨੀ ਡੀਲਰ ਸਾਹਿਬ।
ਉਹ ਚੰਗਾ ਮੁੰਡਿਓ।
ਓ ਵੀਰ, ਗੱਲ ਸੁਣ ਮਾੜੀ ਜੀ। ਆ ਯਾਰ, ਐਡਰੈਸ ਦੱਸੀਂ ਹਾਂ ਮਾੜਾ ਜਿਹਾ।
ਹਾਂਜੀ ਭਾਜੀ, ਇੱਧਰ।
ਉਹ ਤੁਹਾਨੂੰ ਬਲਜੀਤ ਨੇ ਘੱਲਿਆ ਵਾ?
ਹਾਂਜੀ, ਬਲਜੀਤ ਨੇ ਘੱਲਿਆ ਆ।
ਅੱਛਾ, ਤੇ ਮੁੰਡਿਓ, ਪਲਾਟ ਫਿਰ ਤੁਸੀਂ ਵੇਚਣਾ ਵਾ?
ਹਾਂਜੀ, ਸਾਡੇ ਕੋਲ ਹੀ ਆ।
ਕਿੱਥੇ ਆ ਪਲਾਟ?
ਆ ਜਾਓ, ਵਿਖਾਲ ਦਿੰਦੇ ਆ, ਲਾਗੇ ਹੀ ਆ, ਮੋਟਰਸਾਈਕਲ ਲੱਗਾ ਰਹਿਣ ਦਿਓ।
ਚਲੋ।
ਓ ਲਾ, ਓਏ ਆਹ ਡੰਗਰ ਵੇਚੀ ਜਾਣ ਡਿਆ, ਤੁਸੀਂ ਪਲਾਟ ਵੇਚੀ ਜਾਣ ਡਏ। ਕੀ ਗੱਲ ਆ, ਕਿਤੇ ਪਿੰਡ ਤੇ ਨਹੀਂ ਖਾਲੀ ਕਰਨ ਦਾ ਇਰਾਦਾ?
ਉਹ ਨਹੀਂ ਨਹੀਂ, ਪਿੰਡ ਕਿਉਂ ਖਾਲੀ ਕਰਨਾ ਭਾ? ਇੱਥੇ ਕਿਹੜੀ ਜੰਗ ਲੱਗਣ ਲੱਗੀ ਆ?
ਪਿੰਡ ਤੇ ਅਸੀਂ ਉਦੋਂ ਨਹੀਂ ਖਾਲੀ ਕੀਤਾ ਜਦੋਂ ਰਾਤ ਨੂੰ ਡਰੋਨ ਡਿੱਗਦੇ ਹੁੰਦੇ ਸੀ।
ਉਹ ਡਰੋਨ ਤੇ ਨਹੀਂ ਡਿੱਗੇ, ਪਰ ਮੈਂ ਡਿੱਗਣ ਵਾਲਾ ਹੋ ਗਿਆ ਜੇ। ਓ ਯਾਰ ਛੇਤੀ।
ਅਗੇ ਭਾਜੀ, ਆ ਜਾਓ ਆਪਣਾ ਪਲਾਟ।
ਹੈ ਪਲਾਟ? ਓਏ ਆਹ ਤੇ ਰੂੜੀ ਆ, ਪਲਾਟ ਕਿੱਥੇ ਆ?
ਰੂੜੀ ਤੇ ਉੱਤੇ ਉੱਤੇ ਆ, ਥੱਲੇ ਪਲਾਟ ਹੀ ਆ।
ਉਹ ਤੁਸੀਂ ਆ ਰੂੜੀ ਵਾਲਾ ਥਾਂ ਵੇਚਣ ਲਈ ਫੋਨ ਕੀਤਾ ਸੀ ਮੈਨੂੰ?
ਫੇਰ ਕਿਹੜੀ ਗੱਲ ਆ, ਇਹ ਕਿਹੜਾ ਬਗਾਨਾ ਵਾ, ਇਹ ਵੀ ਆਪਾਂ ਨੂੰ ਹੀ ਮਿਲਿਆ ਵਾ।
ਬਸ ਠੀਕ ਆ। ਉਹ ਸਰਕਾਰ ਨੇ ਤੁਹਾਨੂੰ ਰੂੜੀ ਲਾਉਣ ਲਈ ਥਾਂ ਦਿੱਤਾ, ਰੂੜੀ ਲਾਓ। ਉਹ ਤੁਸੀਂ ਵੇਚ ਵੇਚ ਖਾਈ ਜਾਣ ਡਏ ਜੇ।
ਬਾਕੀ ਨੇ ਵੇਚਿਆ ਵਾ, ਸਾਡਾ ਬਚਾ ਸੀ, ਅਸੀਂ ਕਿਹਾ ਅਸੀਂ ਰੱਖ ਕੇ ਕਰਨਾ ਵਾ, ਅਸੀਂ ਵੇਚ ਦਿੰਨੇ ਆ।
ਉਹ ਰੂੜੀ ਵਾਲਾ ਥਾਂ ਵੇਚ ਕੇ ਤੇ ਕੂੜਾ ਕਿੱਥੇ ਸੁੱਟੋਗੇ?
ਤੇ ਜਿੱਥੇ ਸਾਰਾ ਪਿੰਡ ਸੁੱਟੂਗਾ, ਅਸੀਂ ਵੀ ਉੱਥੇ ਸੁੱਟੀ ਜਾਵਾਂਗੇ।
ਉਹ ਜਿਹੜੀ ਸਰਕਾਰ ਨੇ ਆ ਤੁਹਾਡੇ ਭਲੇ ਵਾਸਤੇ ਦਿੱਤੀ ਆ ਥਾਂ, ਇਹ ਨਹੀਂ ਸਹੀ?
ਭਾਜੀ, ਇਹ ਵੀ ਅਸੀਂ ਆਪਣੇ ਭਲੇ ਵਾਸਤੇ ਵੇਚਣ ਲੱਗੇ ਆ।
ਉਹ ਗਾਂਹ ਜਾਓ, ਮੈਂ ਨਹੀਂ ਇਹੋ ਜਿਹੀਆਂ ਰੱਟੇ ਵਾਲੀਆਂ ਥਾਵਾਂ ਵਿਕਾਉਂਦਾ, ਕਿਸੇ ਹੋਰ ਨੂੰ ਲੱਭੋ ਜਾ ਕੇ। ਵੱਡੇ ਆਏ ਆ।
ਤੋਹਫਾ ਦੇਤਾ ਈ ਤੈਨੂੰ ਤੋਹਫਾ।
ਭਾ, ਤੇਰਾ ਕੰਮ ਵਧੀਆ ਵਾ, ਨਾ ਕੁਝ ਵੇਚਿਆ ਨਾ ਕੁਝ ਖਰੀਦਿਆ ਤੇ ਪੈਸੇ ਦੋਵਾਂ ਪਾਸੋਂ ਫੜ ਲਏ ਆ।
ਉਹ ਕਾਕਾ, ਵੇਖਣ ਨੂੰ ਸੌਖਾ ਲੱਗਦਾ ਵਾ, ਸਿਰ ਖਪਾਈ ਪਤਾ ਕਿੰਨੀ ਆ?
ਉਹ ਸਿਰ ਖਪਾਈ ਨੂੰ ਭਾ ਤੂੰ ਬੜਾ ਬੰਦੇ ਜੋੜਨ ਵਾਲੀ ਕੰਪਨੀ 'ਚ ਲੱਗਾ ਆ। ਆ ਖਲੋ ਕੇ ਦੋ ਚਾਰ ਗੱਲਾਂ ਹੀ ਕਰਨੀਆਂ ਆ।
ਉਹ ਗੱਲਾਂ ਕਰਨੀਆਂ ਕਿਤੇ ਸੌਖੀਆਂ ਹੀ ਆ? ਉਹ 36 ਗੁਣ ਦੱਸਣੇ ਪੈਂਦੇ ਆ ਪਹੂ 'ਚ। ਉਹ ਕਈ ਵਾਰ ਤੇ ਉਹ ਵੀ ਦੱਸਣੇ ਪੈਂਦੇ ਆ ਜਿਹੜੇ ਹੁੰਦੇ ਵੀ ਨਹੀਂ ਆ।
ਤੇ ਭਾ, ਇਹਦਾ ਕੋਈ ਕੋਰਸ ਕਾਰਸ ਹੁੰਦਾ ਆ?
ਉਹ ਇਹਦਾ ਕਾਹਦਾ ਕੋਰਸ, ਜਿੰਨਾ ਕੰਮ ਕਰ ਲੋ ਆਪਣੇ ਹੀ ਆਗੇ, ਉਹ ਨਾਲੇ ਕੰਮ ਵੀ ਸ਼ਾਹੀ।
ਆਪਾਂ ਵੀ ਫਿਰ ਇਹੋ ਕੰਮ ਕਰੀਏ।
ਵੇਖੀਂ ਫਿਰ ਆਪਣੀ ਪੈਂਦੀ ਦਿਨਾਂ 'ਚ ਕੋਠੀ।
ਭਾ, ਦਲਾਲ ਬਣਨ ਵਾਸਤੇ ਵੈਸੇ ਕੀ ਕਰਨਾ ਪੈਂਦਾ ਵਾ?
ਉਹ ਕਰਨਾ ਕੀ ਆ, ਮੋਢੇ ਤੇ ਰੱਖੋ ਪਰਨਾ ਤੇ ਹੱਥ 'ਚ ਰੱਖੋ ਨਿੱਕੀ ਜਿਹੀ ਸੋਟੀ ਤੇ ਬਸ ਬਣ ਗਏ ਦਲਾਲ ਕੇ। ਉਹ ਨਾਲੇ ਮੋਟਰਸਾਈਕਲ ਹੈਗਾ ਤੁਹਾਡੇ ਕੋਲ?
ਮੋਟਰਸਾਈਕਲ ਹੈਗਾ ਤਾਂ ਸਹੀ ਆ, ਪਰ ਪੁਰਾਣਾ ਵਾ, ਉਹ ਵੀ ਪਤਾ ਨਹੀਂ ਚੱਲੇ ਜਾਂ ਨਾ ਚੱਲੇ।
ਬਸ ਫੇਰ ਬਣ ਗਈ ਗੱਲ ਕੇ। ਉਹ ਤੁਸੀਂ ਤੇ ਦਲਾਲ ਬਣੇ ਪਏ ਜੇ, ਉਹ ਜਾਓ ਜਾ ਕੇ ਸੌਦੇ ਮਾਰੋ।
ਲੈ ਬਈ, ਗਾਹਕ ਤੇ ਗਿਆ ਈ ਲੱਭ, ਹੁਣ ਕੋਈ ਵੇਚਣ ਵਾਲਾ ਲੱਭੀਏ।
ਉਹ ਲੱਭਣ ਦੀ ਕੀ ਲੋੜ ਆ, ਦਾਤਿਆਂ ਵੱਲ ਚੱਲਦੇ ਆਂ, ਬਥੇਰਾ ਮਾਲ ਬੱਧਾ ਹੁੰਦਾ ਉਹਨਾਂ।
ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾ ਲਾ ਫੁੱਲ ਕਲੀਆਂ। ਹੋਏ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ
ਪੁੱਤ, ਤੇਰੀ ਘੜੀ ਖਰਾਬ ਹੋ ਗਈ ਆ, ਇਹ ਨਹੀਂ ਚੱਲਣੀ ਹੁਣ। ਇੰਜ ਕਰ, ਵਾਜਾ ਵੇਚ ਕੇ ਤੇ ਪੱਠਾ ਦੱਥਾ ਪਾਇਆ ਕਰ ਮੇਰਾ ਡੰਗਰਾਂ ਨੂੰ, ਤੇਰਾ ਨਹੀਂ ਕੁਝ ਬਣਨਾ ਹੁਣ।
ਲੈ ਦੱਸ, ਇਦਾਂ ਕਿੱਦਾਂ ਵੇਚਦੇ ਵਾਜਾ? ਵਾਜਾ ਵਜਾ ਵਜਾ ਕੇ ਤੇ ਮੇਰੀਆਂ ਉਂਗਲਾਂ ਘਸ ਗਈਆਂ। ਨਾਲੇ ਮਸਾਂ ਤੇ ਮੇਰੇ ਸੁਰ ਪੱਕੇ ਆ। ਮੈਨੂੰ 40-50 ਹਜ਼ਾਰ ਰੁਪਇਆ ਦੋ, ਮੈਂ ਗਾਣਾ ਕਰਾਉਣਾ ਆ।
ਅੱਗੇ ਵੀ ਕਰਾਇਆ ਸੀ ਗਾਣਾ ਤੇਰਾ, ਪਹਿਲਾਂ ਕਿਹੜਾ ਤੂੰ ਅਵਾਰਡ ਜਿੱਤ ਲਿਆਂਦਾ ਸੀ?
ਉਹ ਗਾਣਾ ਥੋੜੀ, ਉਹ ਤੇ ਭੇਟ ਕਰਾਈ ਸੀ।
ਹੁਣ ਨਹੀਂ ਕਰਾਉਣਾ ਕੁਝ ਵੀ। ਮੈਂ ਨਵੇਂ ਪਿੰਡੋਂ ਵਧਾਈ ਲੈ ਆਵਾਂ ਤੇ ਮੇਰੇ ਆਉਂਦੇ ਡੰਗਰ ਵੱਛਾ ਨਵ੍ਹਾ ਕੇ ਤੇ ਛਾਵੇਂ ਕਰ ਦੀਂ। ਨਾਲੇ ਗੱਲ ਸੁਣ ਓਏ, ਆਪਾਂ ਕਿੰਨੀ ਕੁ ਦੇਰ ਲੋਕਾਂ ਕੋਲੋਂ ਵਧਾਈਆਂ ਫੜਾਂਗੇ? ਉਹ ਤੂੰ ਵੀ ਕੋਈ ਕੰਮ ਕਾਰ ਕਰਿਆ ਕਰ, ਤੇਰਾ ਵਿਆਹ ਵੂ ਕਰੀਏ ਤੇ ਅਸੀਂ ਵੀ ਚਾਈਂ ਚਾਈਂ ਕਿਸੇ ਨੂੰ ਵਧਾਈਆਂ ਦਈਏ।
ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਹਰੇ ਨੂੰ ਸਜਾਇਆ ਲਾ ਲਾ ਫੁੱਲ ਕਲੀਆਂ।
ਓ ਦਾਦਾ, ਕੀ ਹਾਲ ਆ?
ਸ਼ਾਹ, ਵੇਖ ਲਾ, ਹਾਲ ਤੇਰੇ ਸਾਹਮਣੇ ਹੀ ਆ।
ਓ ਕਿੱਦਾਂ ਹੈ, ਕੋਈ ਮਾਲ ਡੰਗਰ ਵੇਚਣ ਵਾਸਤੇ?
ਨਹੀਂ ਵੀਰਾ, ਮਸਾਂ ਆਪਣਾ ਹੀ ਸਰਦਾ।
ਓ ਸੋਚ ਲਾ, ਸੌਦਾ ਫਾਇਦੇ ਦਾ ਈ ਓ। ਗਾਹਕ ਆਪਣੇ ਕੋਲ ਤਿਆਰ ਬੈਠਾ ਵਾ। ਓ ਇੱਕ ਹੱਥ ਆਪਾਂ ਉਹਦੇ ਕੋਲ ਪੈਸੇ ਫੜ ਲਏ ਆ, ਦੂਜੇ ਹੱਥ ਉਹਨੂੰ ਰੱਸਾ ਫੜਾਉਣਾ ਵਾ।
ਬਾਪੂ ਨੇ ਉਦਾਂ ਤੇ ਕੁਛ ਦੇਣਾ ਨਹੀਂ, ਇਹਨੂੰ ਵੇਚ ਕੇ ਗਾਣਾ ਤੇ ਕਰੀਏ। ਵੇਖ ਲਾ ਫਿਰ, ਉਹ ਬੱਝੀ ਓ ਗਾਂ, ਪਰ ਸੂਏ ਤੀਜੇ ਆ। ਵੇਖ ਲਾ ਜੇ ਬਣਦੀ ਗੱਲ।
ਲੈ, ਬਣੂਗੀ ਗੱਲ, ਕਿੱਦਾਂ ਨਾ ਬਣੂਗੀ? ਦੁੱਧ ਕਿੰਨਾ ਦਿੰਦੀ ਆ?
ਦੁੱਧ ਦੇ ਹੀ ਦਿੰਦੀ ਆ ਦੋ ਕੁ ਟਾਈਮ ਦਾ 3 ਕਿਲੋ।
ਓ ਦਾਦਾ, ਮੁੱਲ ਕੀ ਮੰਗਦੇ ਜੋ?
ਮੁੱਲ ਦਵਾ ਦੋ 20,000 ਰੁਪਈਆ।
ਉਹ 20,000? ਉਹ ਜਿੰਨੀ ਕੇ ਰਾਜੀ ਆ ਨਾ, ਕਿਤੇ ਤੁਹਾਨੂੰ ਪੱਲਿਓਂ ਨਾ ਦੇ ਕੇ ਤੋਰਨੀ ਪਵੇ।
ਓ ਰੁਪਈਆ ਦਵਾਵਾਂਗੇ ਦਾਦਾ ਤੈਨੂੰ 10,000, ਉੱਤੋਂ ਅਸੀਂ ਜਿੰਨੇ ਮਰਜ਼ੀ ਬਣਾ ਲਈਏ।
ਚੱਲ ਵੇਖ ਲੈ ਫਿਰ।
ਓ ਦਾਦਾ, ਬਸ ਤੂੰ ਗਾਹਕ ਸਾਹਮਣੇ ਨਹੀਂ ਕੁਛ ਬੋਲਣਾ, ਗੱਲ ਅਸੀਂ ਆਪੇ ਕਰ ਲੈਣੀ ਆ।
ਓ ਤੂੰ ਬਸ ਚਾਹ ਬਣਵਾ ਕੇ ਲਿਆ ਘਰੋਂ, ਮੈਂ ਹੁਣੇ ਆਇਆ ਫੋਨ ਕਰਕੇ, ਹੁਣੇ ਕਰਾ ਦਿੰਨੇ ਆ ਸੌਦਾ। ਆਓ ਭਾਜੀ, ਤੈਨੂੰ ਵਿਖਾਈਏ ਗਾਂ।
ਡੱਬੀ ਵੈੜ, ਦੂਜੇ ਸੂਏ ਗਾਂ ਜੇ, ਦੁੱਧ 6.5 ਲੀਟਰ, ਅੱਠੀਂ ਪਹਿਰੀਂ ਆ ਵੀਰ ਹੁਣੀ ਚੋਂਦੇ ਰਹੇ ਜੋ। ਤੁਸੀਂ ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਚਾਰ ਟਾਈਮ ਚੋ ਲਿਓ। ਵੇਖੋ ਥਣ ਗੁੱਲ ਲੱਗਾ, ਬੂਥੀ ਚੈੱਕ ਕਰੋ ਵੱਛੀ ਦੀ। ਬਾਕੀ ਠੱਗੀ ਵਾਲਾ ਆਪਾਂ ਕੰਮ ਹੀ ਨਹੀਂ ਕਰਨਾ ਵੀਰ ਜੀ। ਮਾਲਕ ਮੁੱਲ ਮੰਗਦੇ ਆ 20,000, 17 ਦੀ ਆਪਾਂ ਦੇ ਦੇਣੀ ਆ। ਗਾਂ ਸੀਲ ਬੜੀ ਜੇ, ਭਾਵੇਂ ਥੱਲੇ ਨਿਆਣਾ ਪਾ ਦੋ, ਜੇ ਲੱਤ ਚੁੱਕ ਜੇ ਮੁਫਤ ਫੜਾ ਦਾਂਗੇ।
ਉਹ ਜਿੱਦਾਂ ਦੀ ਇਹਦੀ ਹਾਲਤ ਆ, ਮਹੀਨੇ ਦੋ ਰੁਕ ਜਾ, ਤੈਨੂੰ ਵੈਸੇ ਵੀ ਮੁਫਤ ਫੜਾਉਣੀ ਪੈਣੀ।
ਉਹ ਜਿੰਨੀਆਂ ਇਹਦੀਆਂ ਤਾਰੀਫਾਂ ਕਰੀ ਜਾਣ ਡਿਆ, ਮੈਨੂੰ ਓਡੀ ਗੱਲ ਲੱਗਣ ਨਹੀਂ ਡਈ।
ਓ ਵੀਰ, ਉਹ ਤੇ 5-7 ਦਿਨ ਹੋ ਗਏ ਉਹਦਾ ਬੱਚਾ ਮਰ ਗਿਆ, ਉਹਦਾ ਹੀ ਗਮ ਖਾ ਗਈ ਆ।
ਤਾਈਓ ਕਰਕੇ ਥੋੜੀ ਲਿੱਸੀ ਲੱਗਣ ਡਈ ਆ।
ਓਏ ਆਹੋ, ਉਦੋਂ ਤਾਂ ਪੱਠਾ ਦਿੱਤਾ ਵੀ ਘੱਟ ਹੀ ਖਾਣ ਡਈ ਆ।
ਉਹ ਤੁਸੀਂ ਬਸ ਘਰ ਖੜ ਕੇ ਦੀ ਸੇਵਾ ਕਰੋ, ਉਹ ਇੰਨੇ ਆਪੇ ਕੰਮ ਹੋਣਾ। ਉਹ ਨਾਲੇ ਭਾ, ਇੰਨੇ ਮੁੱਲ 'ਚ ਤੇ ਕੋਈ ਬੱਕਰੀ ਨਹੀਂ ਦਿੰਦਾ, ਉਹ ਜਿੰਨੇ ਮੁੱਲ 'ਚ ਤੁਹਾਨੂੰ ਗਾਂ ਦਵਾਉਣ ਡੇ ਆ।
ਉਹ ਭਰਾਵਾ, ਮੈਨੂੰ ਤੇ ਇੰਨੇ 'ਚ ਵੀ ਮਹਿੰਗੀ ਲੱਗਣ ਡਈ ਆ। ਆ ਇਹਦੀ ਪੂਛ ਵੀ ਚੜੀ ਆ, ਚੱਡਾ ਵੀ ਨਿੱਕਾ ਜਿਹਾ ਆ, ਇਹਦੇ ਥਣ ਵੀ ਜੁੜੇ ਆ।
ਉਹ ਤੂੰ ਥਣਾ ਦੀ ਪਰਵਾਹ ਨਾ ਕਰ, ਉਹ ਜਦੋਂ ਇਹ ਚੋਕਰ ਖਾਣ ਡਿਆ ਵੀ ਨਾ, ਇਹਦਾ ਚੱਡਾ ਵੀ ਭਾਰਾ ਹੋਣਾ ਵਾ ਤੇ ਥਣ ਵੀ ਇਹਦੇ ਕੋਨਾਂ ਵਰਗੇ ਹੋਣੇ ਆ।
ਜੇ ਤੂੰ ਇੰਨਾ ਕਹਿਣ ਡਿਆ ਨਾ, ਫੜਾ ਰੱਸਾ ਵਾਹਿਗੁਰੂ ਦਾ ਨਾਮ।
ਉਹ ਫੜਾ ਓਏ ਨਿੱਕਾ ਰੱਸਾ ਖੋਲ ਕੇ।
ਉਹ ਵੀਰ, ਸੋਚ ਲੈ ਇੱਕ ਵਾਰੀ, ਇਹ ਬੰਦੇ ਮੈਨੂੰ ਦੋ ਨੰਬਰੀ ਜੇ ਲੱਗਦੇ ਆ।
ਭੌਂਕੀ ਨਾ ਜਾ, ਇਹ ਤੋਂ ਸਸਤਾ ਮਾਲ ਨਹੀਂ ਆਪਾਂ ਨੂੰ ਮਿਲਣਾ। ਚੁੱਪ ਕਰਕੇ ਰੱਸਾ ਫੜ ਲਾ।
ਲਓ ਭਾਜੀ।
ਚੱਲ ਹੈ ਕਰਮਾਂ ਵਾਲੀਏ, ਕਰਦੇ ਦੁੱਧ ਹੀ ਦੁੱਧ।
ਆ ਰਿਮੋਟ ਹੀ ਨਹੀਂ ਚੱਲਣ ਡਿਆ।
ਹੋਰ ਕੁੜੀ ਨੂੰ ਕਿੰਨੀ ਕੁ ਦੇਰ ਘਰ ਬਿਠਾ ਛੱਡਣਾ ਜੇ? ਹੁਣ ਤਾਂ ਸ਼ਰੀਕੇ ਵਿੱਚ ਵੀ ਮੂੰਹ ਜੋੜ ਜੋੜ ਗੱਲਾਂ ਹੋਣ ਲੱਗ ਪਈਆਂ।
ਜੇ ਮੈਂ ਕੁੜੀ ਨੂੰ ਪਾਲ ਪੋਸ ਕੇ ਐਡੀ ਵੱਡੀ ਕਰ ਸਕਦਾ ਨਾ, ਤੇ ਘਰੇ ਬਿਠਾ ਕੇ ਖਿਲਾ ਵੀ ਸਕਦਾ। ਉਹ ਬਲਵਿੰਦਰ ਕੌਰ, ਗੱਲ ਨੂੰ ਸਮਝਿਆ ਕਰ। ਉਹਨਾਂ ਹਾਲਾਤਾਂ 'ਚ ਕੁੜੀ ਨੂੰ ਮੈਂ ਉੱਥੇ ਛੱਡ ਕੇ ਨਹੀਂ ਆ ਸਕਦਾ।
ਸਮੇਂ ਦੇ ਨਾਲ ਨਾਲ ਸਭ ਦੇ ਹਾਲਾਤ ਠੀਕ ਹੋ ਜਾਂਦੇ ਨੇ।
ਠੀਕ ਹੈ, ਜਦੋਂ ਸਭ ਠੀਕ ਹੋ ਜਾਏਗਾ, ਕੁੜੀ ਨੂੰ ਘੱਲ ਦਾਂਗੇ।
ਉਹ ਬੂਹਾ ਖੋਲੋ ਓਏ।
ਉਹ ਖੋਲੀ ਨਿੱਕਿਆ।
ਆ ਫੜ ਲਾ। ਉਹ ਕੀ ਗੱਲ ਭਾ, ਫੇਰ ਨਵੀਂ ਲੈਣ ਆ ਗਏ ਜੋ ਗਾਈ?
ਨਵੀਂ ਨਹੀਂ ਲੈਣ ਆਏ, ਜਿਹੜੀ ਉਦੋਂ ਦਵਾਈ ਨਾ ਉਹ ਵਾਪਸ ਕਰਨ ਆਏ ਆ।
ਵਾਪਸ ਕਰਨ ਆਏ? ਕੀ ਗੱਲ, ਐਕਸਪਾਇਰ ਹੋ ਗਈ ਆ?
ਓਏ ਇਹ ਤੇ ਜਿੰਦੀ ਆ, ਪਰ ਉਦੋਂ ਜਿਹੜਾ ਤੁਸੀਂ ਗੱਪ ਮਾਰਿਆ ਉਹ ਐਕਸਪਾਇਰ ਹੋ ਗਿਆ ਆ। ਗਾਈ ਫੜੋ ਆਪਣੀ, ਮੇਰੇ ਪੈਸੇ ਵਾਪਸ ਕਰੋ।
ਕੀ ਗੱਲ ਹੋ ਗਈ ਆ ਵੀਰ?
ਗੱਲ ਕੀ ਹੋਣੀ ਆ, ਤੁਸੀਂ ਤੇ ਆਂਦੇ ਸੀ ਗਾਈ 6.5 ਲੀਟਰ ਦੁੱਧ ਦਿੰਦੀ ਆ। ਉਹ ਇਹਨੇ ਦੁੱਧ ਕੀ ਦੇਣਾ ਹੈ, ਤੇ ਚੱਜ ਨਾਲ ਗੋਹਾ ਵੀ ਨਹੀਂ ਕਰਦੀ ਕਿ ਬੰਦਾ ਪਾਥੀਆਂ ਹੀ ਵੇਚ ਲੇ।
ਭਾ, ਤੈਨੂੰ ਦੱਸਿਆ ਤਾਂ ਹੈਗਾ ਸੀਗਾ ਕਿ ਗਮ ਖਾ ਗਈ ਆ ਬੱਚੇ ਦਾ।
ਓਏ ਇਹ ਕਾਹਦਾ ਗਮ ਖਾ ਗਈ ਆ? ਇਹਨੇ ਤੇ ਸਾਨੂੰ ਸਾਰੇ ਟੱਬਰ ਨੂੰ ਗਮ 'ਚ ਪਾ ਦੇਣਾ ਸੀ। ਪਾਪਾ ਸਾਡਾ ਬਾਲਟੀ ਲੈ ਕੇ ਜੇ ਥੱਲੇ ਹੀ ਬੈਠਾ ਵਾ, ਇਹ ਉੱਤੇ ਬਹਿ ਜੇ ਲੱਗੀ ਸੀ।
ਉਹ ਵੀਰ, 2-4 ਦਿਨ ਤੇ ਹੁਣ ਲੱਗਣੇ ਆ ਨਵੇਂ ਹੱਥੀ ਪੈਣ ਨੂੰ।
ਓਏ ਆ ਤੇ ਆਂਦਾ ਸੀ ਗਾਈ ਸੀਲ ਹੀ ਬੜੀ ਆ, ਭਾਵੇਂ ਥੱਲੇ ਨਿਆਣਾ ਬਹਾ ਦੋ।
ਤੇ ਮੈਂ ਕਿਹੜਾ ਮੁੱਕਰਿਆ ਆ? ਮੈਂ ਨਿਆਣਾ ਹੀ ਬਾਹੂ ਨੂੰ ਆਖਿਆ, ਤੁਸੀਂ ਥੱਲੇ ਬਜ਼ੁਰਗ ਬਾਤਾ।
ਹੁਣ ਗੱਲਾਂ ਆਈਆਂ ਨਾ ਸੁਣਾਓ, ਅੱਗੇ ਆ ਗਿਆ ਤੁਹਾਡੀਆਂ ਗੱਲਾਂ 'ਚ, ਹੁਣ ਨਹੀਂ ਆਉਂਦਾ।
ਉਹ ਤੂੰ ਤੇ ਵੀਰ ਮੁੰਡੇ ਬੜੇ ਇਕੱਠੇ ਕਰਕੇ ਲੈ ਕੇ ਆਇਆ ਲੜਾਈ ਕਰਨ ਲਈ।
ਮੁੰਡੇ ਲੜਾਈ ਕਰਨ ਨੂੰ ਨਹੀਂ ਲੈ ਕੇ ਆਇਆ, ਆ ਤੁਹਾਡੀ ਕੋਲ ਲੱਗਦੀ ਰਾਹ 'ਚ ਘੜੀ ਮੁੜੀ ਬਹਿ ਜਾਂਦੀ ਆ, ਇਹਨੂੰ ਉਠਾਉਣ ਲਈ ਲੈ ਕੇ ਆਇਆ ਵਾਂ।
ਆ ਜਾ ਵੀਰ, ਬਹਿ ਕੇ ਗੱਲ ਕਰਦੇ ਆ।
ਗੱਲ ਨਹੀਂ ਕਰਦੇ, ਆ ਗਾਈ ਬੰਨੋ ਤੇ ਮੇਰੇ ਪੈਸੇ ਵਾਪਸ ਕਰੋ 17,000।
17,000 ਅਸੀਂ ਕਿੱਥੋਂ ਦਈਏ? ਪੈਸੇ ਤਾਂ ਉਹਨਾਂ ਕੋਲ ਆ ਜਿਨ੍ਹਾਂ ਗਾਈ ਵੇਚੀ ਆ।
ਗਾਈ ਲਈ ਮੈਂ ਤੁਹਾਡੇ ਮੂੰਹ ਨੂੰ ਤੇ ਪੈਸੇ ਵੀ ਮੈਂ ਤੁਹਾਡੇ ਕੋਲ ਲੈਣੇ ਆ।
ਉਹ ਵੀਰ, ਜੇ ਸਾਡੇ ਕੋਲ ਪੈਸੇ ਹੁੰਦੇ ਤੇ ਅਸੀਂ ਆਪਣੀ ਭਾਬੀ ਨੂੰ ਨਾ ਲੈ ਕੇ ਆਉਂਦੇ?
ਹੁਣ ਅਸੀਂ ਕਿੱਥੋਂ ਦਈਏ ਪੈਸੇ ਇੰਨੀ ਛੇਤੀ?
ਉਦਣ ਤੇ ਬੜੀ ਛੇਤੀ ਫੜੇ ਸੀ। 15 ਦਿਨ ਆ ਤੁਹਾਡੇ ਕੋਲ, 16ਵੇਂ ਦਿਨ ਜੇ ਮੇਰੇ ਪੈਸੇ ਨਾ ਮੋੜੇ ਤੇ ਵੇਖ ਲਿਓ। ਅੱਜ ਤੇ ਮੁੰਡੇ ਆਏ ਆ ਖਾਲੀ ਹੱਥ, ਉਦਣ ਫਿਰ ਟਕਵੇ ਹੀ ਆਉਣਗੇ। ਮੁੰਡਿਓ, ਬੰਨੋ ਗਾਈ, ਚਲੋ।
ਉਹ ਆਪਣੇ ਕੋਲ ਤੇ ਅੱਗੇ ਕੋ ਹੈ ਨਹੀਂਗਾ, ਆ ਨਵਾਂ ਸਿਆਪਾ ਗਲ ਪੈ ਗਿਆ। ਹੁਣ ਇੰਨੇ ਪੈਸੇ ਕਿੱਥੋਂ ਲਿਆਵਾਂਗੇ?
ਸਿਆਣਿਆਂ ਸੱਚ ਹੀ ਕਿਹਾ ਵਾ, ਜਿਸਕਾ ਕੰਮ ਉਸੀ ਕੋ ਸਾਜੇ। ਹੁਣ ਤੇ ਕੋਈ ਹੱਥੀਂ ਕੰਮ ਕਰਨਾ ਪੈਣਾ ਵਾ।
ਹੱਥੀਂ ਹੁਣ ਕਿਹੜਾ ਕਰਨਾ ਆ?
ਲੱਭਣਾ ਪਊਗਾ।
ਉਸਤਾਦ ਜੀ, ਥੋੜਾ ਥੋੜਾ ਹਲਕਾ ਲੈ ਕੇ ਆਓ, ਇਹਦੇ ਭਾਰਾ ਬੜਾ, ਮੇਰੇ ਕੋਲ ਚੁੱਕਿਆ ਨਹੀਂ ਜਾਂਦਾ।
ਉਹ ਤੈਨੂੰ ਕਿਹਨੇ ਕਿਹਾ ਇਹਦੇ ਨਾਲ ਪੰਗਾ ਲੈਣ ਲਈ? ਤੈਨੂੰ ਜਿਹੜਾ ਕੰਮ ਦਿੱਤਾ ਉਹ ਕਰ। ਤੈਨੂੰ ਕਿਹਾ ਬੂਹੇ ਨੂੰ ਰੇਗਮਾਲ ਮਾਰ।
ਮਾਰ ਤੇ ਦਿੱਤਾ, ਹੋਰ ਕਿੰਨਾ ਕੁ ਮਾਰੀ ਜਾਵਾਂ?
ਕਿੱਥੇ ਮਾਰਿਆ ਰੇਗਮਾਲ? ਜੰਗਾਲ ਤੇ ਉੱਦਾਂ ਲੱਗਾ।
ਮੇਰੇ ਤਾਂ ਹੱਥ ਘਸ ਗਏ ਆ ਮਾਰ ਮਾਰ ਕੇ।
ਉਹ ਪੁੱਤ, ਏਦਾਂ ਤੇ ਤੂੰ ਸਾਰਾ ਹੀ ਘਸ ਜਾਏਗਾ, ਇਹਨੂੰ ਸਿੱਧਾ ਕਰਕੇ ਮਾਰਿਆ ਕਰ।
ਉਹ ਵੀਰ, ਮਾਲਕ ਤੂੰ ਆ?
ਆਹੋ, ਮੈਂ ਹੀ ਆ ਮਾਲਕ ਮਰਜ਼ੀ ਦਾ।
ਉਹ ਮਰਜ਼ੀ ਦੇ ਮਾਲਕ ਤਾਂ ਅਸੀਂ ਵੀ ਆ। ਦੁਕਾਨ ਦਾ ਮਾਲਕ ਕਿੱਥੇ ਆ?
ਉਹ ਮਾਲਕ ਹੀ ਬੈਠਾ ਕੁਰਸੀ ਤੇ, ਹੋਰ ਭਾਲੂ ਬਹਾਇਆ ਵਾ?
ਮਾਰੀ ਹਾਂ ਮੇਰਾ ਵੀਰ ਆਵਾਜ਼।
ਉਸਤਾਦ ਜੀ, ਗੱਲ ਸੁਣਿਓ।
ਨਿੱਕਿਆ, ਆਹ ਜਿਹੜੀ ਦੁਕਾਨ ਆ ਨਾ, ਇਹ ਬੜੀ ਪੁਰਾਣੀ ਤੇ ਮਸ਼ਹੂਰ ਦੁਕਾਨ ਈ। ਨਿੱਕਾ ਹੁੰਦਾ ਮੈਂ ਭਾਪੇ ਨਾਲ ਬੜੀ ਵਾਰ ਆਇਆ ਇੱਥੇ। ਜਿਹੜੇ ਆਪਣੇ ਘਰ ਬੂਹੇ ਬਾਰੀਆਂ ਨੀ ਲੱਗੇ, ਉਹ ਵੀ ਇੱਥੋਂ ਗਏ ਈ ਬਣ ਕੇ।
4 ਮਹੀਨੇ ਹੋਏ ਦੁਕਾਨ ਪਈ ਨੂੰ, ਤੂੰ ਭਾਪੇ ਨਾਲ ਕਿਹੜੇ ਵੇਲੇ ਆ ਗਿਆ?
ਅੱਛਾ, ਉਹ ਫਿਰ ਚੁੱਕੀ ਗਈ ਹੋਣੀ ਇੱਥੋਂ।
ਹਾਂ ਬਈ ਮੁੰਡਿਓ।
ਮੈਂ ਸੁਣਿਆ ਭਾਜੀ ਤੁਹਾਨੂੰ ਕੰਮ ਕਰਨ ਵਾਸਤੇ ਬੰਦਿਆਂ ਦੀ ਲੋੜ ਆ।
ਉਹ ਬੰਦਿਆਂ ਦੀ ਤੇ ਲੋੜ ਆ, ਕਿਹੜਾ ਕਿਹੜਾ ਕੰਮ ਕਰਨਾ ਆਉਂਦਾ ਤੁਹਾਨੂੰ?
ਕੰਮ ਹੀ ਸਾਰੇ ਕਰ ਲਈਦੇ ਆ। ਆ ਮਾਂਜਾ ਮੁੰਜਾ ਮਾਰ ਲਈਦਾ ਆ, ਆ ਸਮਾਨ ਵੀ ਚੁੱਕ ਕੇ ਇੱਧਰ ਉੱਧਰ ਕਰ ਲਈਦਾ ਆ। ਤੇ ਆ ਵੱਡਾ ਵੀਰ, ਇਹ ਤੇ ਚਾਹ ਹੀ ਬੜੀ ਸਵਾਦ ਬਣਾਉਂਦਾ ਆ।
ਓਏ ਇਹ ਕੰਮ ਨਹੀਂ ਆ, ਕਿਸੇ ਨੂੰ ਵੈਲਡਿੰਗ ਕਰਨਾ ਆਉਂਦਾ ਤੁਹਾਡੇ ਦੋਵਾਂ ਚੋਂ?
ਕੋਈ ਨਹੀਂ ਭਾਜੀ, ਹੌਲੀ ਹੌਲੀ ਉਹ ਵੀ ਸਿੱਖ ਲਾਂਗੇ।
ਉਹ ਚਲੋ ਠੀਕ ਆ, ਕੱਲ੍ਹ ਨੂੰ ਆ ਜਾਇਓ ਫਿਰ ਕੰਮ ਤੇ।
ਮਿਹਰਬਾਨੀ ਜੀ।
ਉਹ ਗੱਲ ਸੁਣੋ ਮੁੰਡਿਓ, ਉਹ ਰੋਟੀ ਸਵੇਰੇ ਨਾਲ ਲੈ ਕੇ ਆਉਣੀ ਜੇ।
ਚੱਲ ਠੀਕ ਆ, ਮੈਂ ਚੱਲਦੀ ਆਂ।
ਬਹਿ ਜਾ ਘੜੀ, ਕੀ ਕਰਨਾ ਈ ਜਾ ਕੇ? ਅੱਛਾ, ਨਾਲੇ ਕੀ ਬਣਿਆ ਤੇਰੇ ਸਹੁਰਿਆਂ ਵੱਲੋਂ? ਕੀ ਆਂਦੇ ਹੁਣ ਉਹ?
ਅਜੇ ਤਾਂ ਕੁਝ ਪਤਾ ਨਹੀਂ ਲੱਗਾ। ਮੈਨੂੰ ਨਹੀਂ ਲੱਗਦਾ ਮੁੰਡਾ ਕਿਸੇ ਕੰਮ ਤੇ ਲੱਗਾ ਹੋਊ। ਜੇ ਲੱਗਾ ਹੁੰਦਾ ਤਾਂ ਹੁਣ ਤੱਕ ਆ ਨਾ ਜਾਂਦਾ। ਜੇ ਥੋੜਾ ਟਾਈਮ ਹੋਰ ਇੱਦਾਂ ਰਿਹਾ ਨਾ, ਮੈਨੂੰ ਲੱਗਦਾ ਘਰਦਿਆਂ ਨੇ ਕੋਈ ਹੋਰ ਮੁੰਡਾ ਲੱਭ ਲੈਣਾ।
ਠੀਕ ਆ, ਮੈਂ ਚੱਲਦੀ ਆ।
ਤੇਰੀ ਦੇ ਵਾਲ ਵੀ ਚਿੱਟੇ ਹੋ ਜਾਣੇ ਆ।
ਓਏ, ਇਦਾਂ ਨਾ ਕਹਿ ਓਏ, ਮੇਰੇ ਤਾਂ ਲੱਗਣ ਪਹਿਲਾਂ ਹੀ ਮਸਾਂ ਖੁੱਲ੍ਹੇ ਆ। ਕੋਈ ਇਦਾਂ ਦਾ ਕੰਮ ਲੱਭੀਏ ਜਿਹ 'ਚ ਰਾਤੋਂ ਰਾਤ ਅਮੀਰ ਹੋ ਜਾਈਏ।
ਜੇ ਰਾਤੋਂ ਰਾਤ ਅਮੀਰ ਹੋਣਾ ਨਾ, ਫਿਰ ਉਹ ਕੰਮ ਹੈਗਾ ਈ ਓ।
ਖਲੋਇਓ ਮੁੰਡਿਓ। ਹੁਣ ਦੱਸ, ਵੇਚੇਗਾ ਨਸ਼ਾ?
ਨਹੀਂ ਵੇਚਦਾ ਜਨਾਬ।
ਛੇਤੀ ਅਕਲ ਆ ਗਈ। ਫੇਰ ਇਹਨੂੰ ਡਾਂਗ।
ਨਹੀਂ ਓਏ, ਇਹੋ ਜਿਹਾ ਕੰਮ ਨਹੀਂ ਕਰਨਾ। ਇਹ 'ਚ ਤਾਂ ਡੰਡਾ ਹੀ ਬੜਾ ਫਿਰਦਾ ਵਾ।
ਤੇ ਫਿਰ ਕਿਹੜਾ ਕਰਨਾ ਆ?
ਕੋਈ ਨਹੀਂ, ਉਹ ਵੀ ਤੈਨੂੰ ਦੱਸੂਗਾ। ਕੰਮ ਵੀ ਇਦਾਂ ਦਾ, ਘਰ ਵੀ ਪਊਗਾ ਤੇ ਤੇਰੀ ਭਾਬੀ ਵੀ ਘਰ ਆਊਗੀ। ਆ ਯਾਰ, ਕਰੀਂ ਦੋ ਕੱਪ ਚਾਹ।
ਆਹਾ ਹਾ, ਬੱਚਾ, ਮਸਲੇ ਸਾਰੇ ਹੱਲ ਕਰ ਦਾਂਗੇ, ਜੇਬਾਂ ਨੋਟਾਂ ਨਾਲ ਭਰ ਦਾਂਗੇ, ਖੋਲ੍ਹ ਦਿਆਂਗੇ ਸਾਰੇ ਰਾਹ। ਆ ਪਿਆ ਹਾਂ ਬਾਬਿਆਂ ਨੂੰ ਇੱਕ ਕੱਪ ਚਾਹ।
ਓ ਬਾਬਾ, ਜਿਹੜੇ ਨੋਟਾਂ ਨਾਲ ਸਾਡੀਆਂ ਜੇਬਾਂ ਭਰਨ ਡਿਆ, ਉਹਨਾਂ ਚੋਂ ਚਾਹ ਹੀ ਪੀ ਲਾ।
ਓਏ, ਨਾਥਾਂ ਨੂੰ ਇਦਾਂ ਨਹੀਂ ਬੋਲੀਦਾ। ਓ ਯਾਰ, ਕਰੀਂ ਇੱਕ ਕੱਪ ਹੋਰ।
ਬੱਲੇ ਸ਼ੇਰਾ, ਬੜੇ ਵੱਡੇ ਦਿਲ ਵਾਲਾ ਏ। ਬਾਬੇ ਤੇਰੀ ਸੇਵਾ ਵੇਖ ਕੇ ਪ੍ਰਸੰਨ ਹੋਏ, ਤੈਨੂੰ ਇੱਕ ਚੀਜ਼ ਦਈਏ ਤੇ ਸਾਂਭ ਲਏਂਗਾ?
ਓ ਬਾਬਾ, ਸਾਂਭ ਤੇ ਲਊਂਗਾ ਪੈਸੇ, ਪਰ ਚਾਹ ਜੋਗੇ ਹੀ ਆ।
ਤੇ ਬਾਬਿਆ ਕਿਹੜਾ 21,000 ਮੰਗ ਲਿਆ, ਰੁਪਈਆ 250 ਕੱਢ।
ਓ ਬਾਬਾ, ਦੇ ਤੇ ਤੈਨੂੰ 21,000 ਹੀ ਦੇਣਾ ਸੀ, ਜੇ ਕਿਤੇ ਸਾਨੂੰ ਲੋਨ ਮਿਲ ਜਾਂਦਾ ਤੇ।
ਤੇ ਕੋਈ ਨਹੀਂ, ਜਦੋਂ ਮਿਲ ਜੂਗਾ ਉਦੋਂ ਦੇ ਦਿਓ।
ਓ ਬਾਬਾ, ਲੋਨ ਵੀ ਕਿਹੜਾ ਸੌਖੇ ਮਿਲ ਜਾਂਦੇ ਆ। ਉਹ ਵੀ ਕਹਿੰਦੇ ਜਾਂ ਗਹਿਣਾ ਦੋ ਤੇ ਜਾਂ ਘਰ ਦੀ ਰਜਿਸਟਰੀ ਦੋ। ਸਾਡੇ ਕੋਲ ਤੇ ਉਹ ਵੀ ਹੈ ਨੀ ਗੀ।
ਤੇ ਕੋਈ ਨਹੀਂ, ਜਿਹਦੇ ਕੋਲ ਹੋਊਗੀ ਉਹਦੇ ਕੋਲ ਕਢਾ ਲਿਓ। ਨਾਥ ਚੱਲੇ ਆ।
ਸਤਿ ਸ੍ਰੀ ਅਕਾਲ ਡੈਡੀ ਜੀ। ਸਤਿ ਸ੍ਰੀ ਅਕਾਲ ਮੰਮੀ ਜੀ।
ਹਾਂਜੀ ਕਾਕਾ ਜੀ, ਕਿੱਧਰ ਆਉਣੇ ਹੋਏ?
ਆਪਣੀ ਘਰ ਵਾਲੀ ਨੂੰ ਲੈਣ ਆਇਆ ਸੀ।
ਆ ਟੁੱਟੇ ਜਿਹੇ ਮੋਟਰਸਾਈਕਲ ਤੇ ਖੜ ਕੇ ਉਹਨੂੰ ਬਾਲੇ ਵਾਲੇ ਕੋਠੇ 'ਚ ਰੱਖੇਗਾ, ਜਿਹਦੀ ਛੱਤ ਦਾ ਪਤਾ ਹੀ ਕੋਈ ਨਹੀਂ ਕਦੋਂ ਡਿੱਗ ਜਾਣੀ ਹੈ। ਜਾਂ ਫੇਰ ਦੇਗਾ ਤੈਨੂੰ ਕੋਈ ਘਰ ਰਾਖੀ ਕਰਨ ਲਈ?
ਜਿੱਦਾਂ ਦਾ ਵੀ ਹੈਗਾ, ਘਰ ਤਾਂ ਹੈਗਾ ਨਾ ਮੈਥੋਂ।
ਕੀ ਪਤਾ ਆਪਣਾ ਹੈ ਕਿ ਕਿਸੇ ਹੋਰ ਦਾ ਹੈ।
ਤੇ ਜਿਹਦੇ ਤੁਸੀਂ ਰਹਿਣ ਦੇ, ਇਹ ਵੀ ਕੀ ਪਤਾ ਤੁਹਾਡਾ ਆਪਣਾ ਕਿਸੇ ਹੋਰ ਦਾ।
ਜ਼ਬਾਨ ਸੰਭਾਲ ਕੇ ਗੱਲ ਕਰ, ਅਸੀਂ ਤੇਰੇ ਵਰਗੇ ਝੂਠੇ ਬੰਦੇ ਨਹੀਂ।
ਤੇ ਮੈਂ ਕਿਵੇਂ ਮੰਨ ਲਾਂ ਕਿ ਤੁਸੀਂ ਸੱਚੇ ਜੋ?
ਰੁਕ ਤੂੰ, ਮੈਂ ਤੈਨੂੰ ਹੁਣੇ ਦੱਸਦਾ ਸੀ ਸੱਚੇ ਕਿੱਦਾਂ।
ਹੋਰ ਮੰਮੀ ਜੀ, ਠੀਕ ਠਾਕ ਜੇ?
ਆਲਾ ਫੜ, ਦੇਖ ਲਾ, ਕਿ ਹੋਰ ਵੀ ਸਬੂਤ ਚਾਹੀਦਾ ਤੈਨੂੰ ਕੋਈ?
ਹਾਂ, ਇਹੋ ਜਿਹੇ ਕਾਗਜ਼ ਤਾਂ ਤੁਸੀਂ ਮੇਰੇ ਕੋਲ ਜਿੰਨੇ ਮਰਜ਼ੀ ਲੈ ਲਓ, ਕੀ ਪਤਾ ਤੁਸੀਂ ਨਕਲੀ ਨਹੀਂ ਬਣਾ ਕੇ ਰੱਖੇ।
ਕਾਕਾ, ਜੇ ਕੁਝ ਵੇਖਿਆ ਹੋਏ ਤੇ ਅਸਲੀ ਨਕਲੀ ਦਾ ਪਤਾ ਲੱਗੇ ਨਾ। ਉਹ ਜੇ ਆਪ ਨੂੰ ਸਮਝ ਨਾ ਹੋਏ, ਕਿਸੇ ਸਿਆਣੇ ਬੰਦੇ ਤੋਂ ਚੈੱਕ ਕਰਾ ਲਾ, ਤੇਰਾ ਭੁਲੇਖਾ ਦੂਰ ਹੋ ਜੂ।
ਤੇ ਚਲੋ ਵਿਖਾ ਲੈਨੇ ਆ।
ਚੱਲ, ਮੈਂ ਵੀ ਤੇਰੇ ਨਾਲ ਚੱਲਦਾ।